ਲਓ ਜੀ, ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਮਾਈਨਰ ਓਟੀ ਚੋਂ ਮਹਿਲਾ ਡਾਕਟਰ ਦੇ ਸੋਨੇ ਦੇ ਕੰਗਨ ਚੋਰੀ ਹੋ ਗਏ ਹਨ, ਜਿਸ ਦੀ ਸੂਚਨਾ ਹੁਣ ਸੀਨੀਅਰ ਮੈਡੀਕਲ ਅਫਸਰ ਡਾਕਟਰ ਰੋਹਿਤ ਗੋਇਲ ਵੱਲੋਂ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਡਾਕਟਰ ਰੋਹਿਤ ਗੋਇਲ ਨੇ ਦੱਸਿਆ ਕਿ ਬੀਤੀ ਰਾਤ ਡਾਕਟਰ ਮਾਈਨਰ ਓਟੀ ਦੇ ਵਿੱਚ ਤੈਨਾਤ ਸੀ, ਜਿਨ੍ਹਾਂ ਵੱਲੋਂ ਇੱਕ ਵਿਅਕਤੀ ਦੇ ਇਲਾਜ ਦੇ ਦੌਰਾਨ ਆਪਣੇ ਸੋਨੇ ਦੇ ਕੰਗਨ ਉਤਾਰ ਕੇ ਮਾਈਨਰ ਓਟੀ ਦੇ ਵਿੱਚ ਰੱਖ ਦਿੱਤੇ ਗਏ ਸਨ ਅਤੇ ਕੰਗਨ ਦੁਬਾਰਾ ਪਾਣਾ ਭੁੱਲ ਗਏ, ਜਿਸ ਤੋਂ ਬਾਅਦ ਥੋੜੀ ਦੇਰ ਬਾਅਦ ਜਦ ਉਹਨਾਂ ਨੇ ਮਾਈਨਰ ਓਟੀ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨਾਂ ਦੇ ਸੋਨੇ ਦੇ ਕੰਗਨ ਚੋਰੀ ਹੋ ਚੁੱਕੇ ਸਨ। ਉਹਨਾਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ, ਲੇਕਿਨ ਹਲੇ ਤੱਕ ਕੁਝ ਪਤਾ ਨਹੀਂ ਚੱਲ ਪਾਇਆ। ਉਹਨਾਂ ਨੇ ਕਿਹਾ ਕਿ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਜਾਂਚ ਕਰਵਾਈ ਜਾਏਗੀ ਤਾਂ ਕਿ ਪਤਾ ਲੱਗ ਸਕੇ ਕਿ ਕਿਸ ਵਿਅਕਤੀ ਵੱਲੋਂ ਮਹਿਲਾ ਡਾਕਟਰ ਦੇ ਕੰਗਨ ਗਾਇਬ ਕੀਤੇ ਗਏ ਹਨ। ਉਹਨਾਂ ਨੇ ਇਸ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਤਾਂ ਇਹੀ ਦੱਸਿਆ ਵੀ ਨਾਈਟ ਡਿਊਟੀ ਤੇ ਉਹ ਕੋਈ ਮਾਈਨਰ ਓਟੀ ਸੀਗੇ, ਉੱਥੇ ਉਹਨਾਂ ਨੇ ਉਤਾਰੇ ਸੀਗੇ। ਉਸ ਤੋਂ ਬਾਅਦ ਮੇ ਵੀ ਪਾਣਾ ਭੁੱਲ ਗਏ ਜਾਂ ਕੁਝ ਹੋਇਆ, ਉੱਥੋਂ ਉਹਨਾਂ ਦਾ ਗਾਇਬ ਹੋ ਗਏ ਹੈ। ਅਸੀਂ ਸੀਸੀਟੀਵੀ ਵੀ ਦੇਖੇ, ਬਟ ਹਲੇ ਬੰਦਾ ਟਰੇਸ ਨਹੀਂ ਹੋ ਪਾਇਆ, ਪਰ ਜੋ ਵੀ ਅਸੀਂ ਪੁਲਿਸ ਕਾਰਵਾਈ ਕਰਾਵਾਂਗੇ। ਡਾਕਟਰ ਪਾਰ ਵੀ ਸਾਡੇ ਆਈ ਸਪੈਸ਼ਲਿਸਟ ਹੈ, ਉਹ ਦੱਸ। ਗਲਤੀ ਤਾਂ ਐਵੇਂ ਹੈ ਜੀ, ਦੇਖੋ, ਕਿਸੇ ਦੀ ਨਹੀਂ ਕਹਿ ਸਕਦੇ ਹੁੰਦੇ ਆਪਾਂ। ਜਿਵੇਂ ਹੁਣ ਮਾਈਨਰ ਆਪਰੇਟ ਚ ਸਟਿਚ ਲਾਣੇ ਆ, ਨੋ ਡਾਊਟ ਉਤਾਰਨੇ ਪੈਂਦੇ ਆ ਬੈਂਗਲ, ਪਰ ਚਲੋ ਉਹ ਵੀ ਵਰਕ ਲੋਡ ਕਰਕੇ ਕਨਫਿਊਜ਼ ਹੋ ਗਏ, ਦੁਬਾਰਾ ਚੱਕਣਾ ਭੁੱਲ ਗਏ। ਬਾਕੀ ਹੁਣ ਕਿਤੇ ਕੀ ਮਿਸ ਹੋਇਆ ਵੀ ਕਿਹਨੇ ਕੀ ਕੀਤਾ, ਹੁਣ ਇਹ ਤਾਂ ਇਨਕੁਆਇਰੀ ਤੇ ਹੀ ਪਤਾ ਲੱਗੂ।